ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਜਿਹੜਾ ਸਾਡਾ ਮੁੱਖ ਮੰਤਵ ਹੈਗਾ ਉਹ ਤੁਹਾਨੂੰ ਇਸ ਇਹ ਬਾਰੇ آگਾਹ ਕਰਾਉਣਾ ਹੈਗਾ ਕਿ ਜੇਕਰ ਤੁਹਾਨੂੰ ਪਿੱਛੇ ਜੇ ਆਪਾਂ ਝਾਤ ਮਾਰੀਏ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਇੱਕ ਕੁਲਵੰਤ ਸਿੰਘ ਦਾ ਮਰਡਰ ਹੋਇਆ ਸੀਗਾ ਜਿਹਦੇ ਵਿੱਚ ਸ਼ੂਟਰਾਂ ਨੇ ਉਹਨਾਂ ਦੇ ਘਰੇ ਜਾ ਕੇ ਸਵੇਰੇ ਸੜ ਤੜਕਸਾਰ ਉਹਨਾਂ ਤੇ ਗੋਲੀਆਂ ਚਲਾਈਆਂ ਸੀਗੀਆਂ ਇਹਦੀ ਪਿਸ਼ਟ ਭੂਮੀ ਇਹ ਹੈਗੀ ਹੈ ਕਿ ਜਿਹੜੀ ਸੋਲਡ ਇੱਥੇ ਜਿਹੜੀ ਬਲਮਾਸ਼ਾਂ ਦੀ ਆਪਸ ਚ ਅ ਵਰਚਸਬ ਦੀ ਲੜਾਈ ਹੈਗੀ ਹੈ ਇੱਕ ਪਾਸੇ ਅ ਅੰਮ੍ਰਿਤ ਧਾਲਮ ਤੇ ਜੱਗੂ ਭਗਵਾਨਪੁਰੀਆ ਤੇ ਦੂਜੇ ਪਾਸੇ ਡੋਨੀ ਬਲਹੋਰੀ ਉਹਨਾਂ ਦੇ ਵਿੱਚ ਇਹ ਜਿਹੜਾ ਜਿਹੜੀ ਚੱਲਦੀ ਆ ਰਹੀ ਹੈ ਅੱਗੇ ਲੜਾਈ ਉਹਦਾ ਹੀ ਇੱਕ ਇਹ ਇੱਕ ਇੱਕ ਕੜੀ ਹੈਗੀ ਆ ਉਹਦੇ ਵਿੱਚ ਕਿ ਅ ਜੱਗੂ ਭਗਵਾਨਪੁਰੀਆ ਗੈਂਗ ਨੂੰ ਇਹ ਹੈਗਾ ਕਿ ਇਹ ਤਾਂ ਮੋਟਿਵ ਜਿਹੜਾ ਕਲਵੰਤ ਸਿੰਘ ਨੂੰ ਮਾਰਿਆ ਗਿਆ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਜਿਹੜੀ ਜੱਗੂ ਭਗਵਾਨਪੁਰੀਆ ਦੀ ਜਿਹੜੀ ਮਾਤਾ ਦਾ ਜਿਹੜਾ ਕਤਲ ਕੀਤਾ ਗਿਆ ਸੀ ਜਿਹੜੇ ਉਹ ਸ਼ੂਟਰ ਸੀਗੇ ਉਹਨਾਂ ਨੂੰ ਕਲਵੰਤ ਸਿੰਘ ਨੇ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਸੀਗੀ ਤੇ ਇਹ ਇੱਕ ਵਜਾ ਰੰਜਸ਼ ਸੀ ਜਿਸ ਕਰਕੇ ਉਸ ਦਾ ਕਤਲ ਹੋਇਆ ਇਹ ਕਲਵੰਤ ਸਿੰਘ ਹੋਈ ਹੈ ਜਿਸ ਦਾ ਬੇਟਾ ਰਾਜਾ ਬੁੱਟਰ 2023 ਦੇ ਵਿੱਚ ਇੱਕ ਮਰਡਰ ਕੇਸ ਦੇ ਵਿੱਚ ਆਪਣਾ ਅੰਡਰ ਜੇਲ੍ਹ ਦੇ ਵਿੱਚ ਹੈਗਾ ਤੇ ਉਹ ਉਹ ਵੀ ਡੋਨੀ ਬਲ ਦੇ ਨਾਲ ਆਪਣੀ ਨੇੜਤਾ ਰੱਖਦਾ ਹੈਗਾ ਬੇਸਿਕਲੀ ਇਹ ਇੱਕ ਇੰਟਰ ਗੈਂਗ ਦਾ ਜਿਹੜਾ ਜਿਹੜਾ ਚੱਲਦਾ ਪਿਆ ਇਹਨਾਂ ਦਾ ਉਹਦੇ ਦੀ ਇੱਕ ਕੜੀ ਸੀਗੀ ਤੇ ਇਹਦੇ ਵਿੱਚ ਜਿਹੜੇ ਅਸੀਂ ਦੋਸ਼ੀ ਫੜੇ ਐ ਇਹਦੇ ਵਿੱਚ ਇੱਕ ਸैम ਐ ਤੇ ਇੱਕ ਨਵਜੋਤ ਜਿਹੜਾ ਨਾਮ ਦਾ ਇੱਕ ਜਿਹੜਾ ਦੋਸ਼ੀ ਐ ਉਹ ਦਿੱਲੀ ਦੇ ਤੁਗਲਾਗਾਬਾਦ ਏਰੀਆ ਤੋਂ ਐਸ ਗੋਬਿੰਦਪੁਰੀ ਸਾਊਥ ਦਿੱਲੀ ਈਸਟ ਉਹਦੇ ਸਾਊਥ ਈਸਟ ਦਿੱਲੀ ਦੇ ਵਿੱਚੋਂ ਜਿਹੜਾ ਹੈਗਾ ਉਹਦੇ ਵਿੱਚੋਂ ਇਹ ਫੜਿਆ ਗਿਆ ਹੈਗਾ ਇੱਥੇ ਮੈਂ ਸਲਾਗਾ ਕਰਨਾ ਚਾਹਾਂਗਾ ਐਸਐਸਪੀ ਸਾਹਿਬ ਸ਼੍ਰੀ ਮਹਤਾਬ ਸਿੰਘ ਜੀ ਜਿਨ੍ਹਾਂ ਨੇ ਆਪਣੇ ਜਿਹੜੇ ਨਿਗਰਾਨੀ ਔਰ ਪਰਸਨਲ ਸੁਪਰਵਾਈਜ਼ਿੰਦਾ ਮਤਲਬ ਇਥੇ ਪਰਸਨਲ ਸੁਪਰਵੀਜ਼ਨ ਹੈ ਉਹਨਾਂ ਨੇ ਐਸਪੀ ਡੀ ਸਾਹਿਬ ਸੰਦੀਪ ਵਡੇਰਾ ਇਨਸਪੈਕਟਰ ਸੁਖਰਾਜ ਡੀਐਸਪੀ ਰਿਸ਼ਕ ਕੱਕੜ ਆਪਣੇ ਇਨਸਪੈਕਟਰ ਸਾਹਿਬ ਆਪਣੇ ਵਿਕਰਮ ਸਿੰਘ ਇਹਨਾਂ ਨੇ ਸਾਰਿਆਂ ਨੇ ਬਹੁਤ ਹੀ ਮਿਹਨਤ ਤੇ ਮੁਸ਼ਕਲ ਕਰਕੇ ਤੇ ਟੈਕਨੀਕਲ ਤੇ ਹਿਊਮਨ ਇੰਟਰੀ ਦੀਆਂ ਕੜੀਆਂ ਨਾਲ ਕੜੀਆਂ ਜੋੜਦੇ ਹੋਏ ਇਹਨਾਂ ਦੋਸ਼ੀਆਂ ਨੂੰ ਬਾਜ਼ਾਪਤਾ ਤੇ ਆਪਣਾ ਲੀਗਲੀ ਤੌਰ ਤੇ ਦਿੱਲੀ ਤੋਂ ਗ੍ਰਿਫਤਾਰ ਕੀਤਾ ਹੈਗਾ ਤੇ ਅੱਜ ਪੇਸ਼ ਕਰਤਾ ਤੁਹਾਨੂੰ ਜੀ ਮਿਲਿਆ ਸਰਮਾਨਡ ਕਿਨੇ ਦਾ ਬਲੇਪ ਹੁੰਦਾ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਤੇ 5 ਦਿਨ ਦਾ ਉਹਨਾਂ ਦਾ ਪੁਲਿਸ ਰਿਮਾਨਡ ਮਿਲਿਆ ਹੈਗਾ ਇਹਦੇ ਵੀ ਮਾਮਲੇ ਕਰਜੇ ਹਾਂ ਹਾਂ ਜੀ ਇਹਦੇ ਵਿੱਚ ਬਿਲਕੁਲ ਠੀਕ ਹੈ ਜਿਹੜਾ ਇਹਨਾਂ ਦਾ ਇਹਨਾਂ ਦਾ ਦੋਨਾਂ ਦਾ ਕ੍ਰਿਮੀਨਲ ਪਿਛੋਕੜ ਹੈਗਾ ਮੌਜੂਦ ਇੱਕ ਐਨਡੀਪੀਐਸ ਦੇ ਪਰਚੇ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਦੇ ਤੇ ਐਨਡੀਪੀਐਸ ਦਾ ਇੱਕ ਪਰਚਾ ਆਏਗਾ ਅ ਜਿਹੜਾ ਸੈਮ ਹੈਗਾ ਜੇ ਤੁਹਾਨੂੰ ਯਾਦ ਹੋਵੇ ਅਕਤੂਬਰ ਦੇ ਮਹੀਨੇ ਦੇ ਵਿੱਚ ਇੱਕ ਇੱਥੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਕਾਕਾ ਬੁੱਲੇਵਾਲ ਮਾਰਿਆ ਗਿਆ ਸੀਗਾ ਉਹ ਵੀ ਡੋਨੀ ਬਲ ਦਾ ਨਾਲ ਗੈਂਗ ਦੇ ਨਾਲ ਸੰਬੰਧਤ ਰੱਖਦਾ ਸੀ ਉਹਦੇ ਨਾਲ ਇੱਕ ਅਨਫੋਰਚੂਨੇਟਲੀ ਅ ਸ਼ਰੀਕ ਕਰਨ ਮਹਾਜਨ ਹੋਰਾਂ ਦੀ ਵੀ ਡੈਥ ਹੋ ਗਈ ਸੀ ਉਸ ਫਾਇਰਿੰਗ ਦੇ ਵਿੱਚ ਤੇ ਸैम ਉਹਦੇ ਵਿੱਚ ਵੀ ਅਕਿਊਜ਼ਡ ਹੈਗਾ ਜਿਹੜਾ ਮਤਲਬ ਥਾਣਾ ਜਿਹੜਾ ਇਹਦਾ ਪਰਚਾ ਹੈਗਾ ਤੇ ਸਿਟੀ ਬਟਾਲੇ ਦਾ ਦੇ ਜਿਹੜਾ ਤਲਵੰਤ ਸਿੰਘ ਦਾ ਹੈਗਾ ਉਹ ਸਦਰ ਬਟਾਲੇ ਦਾ ਪਰਚਾ ਦਰਜ ਹੋ ਜਾਗਾ ਸਪਟੈਂਬਰ ਦਾ ਤੇ ਇਹ ਜਿਹੜਾ ਡਬਲ ਮਰਡਰ ਵਾਲਾ ਹੈ ਉਹ 10 ਮਤਲਬ 10ਵੇਂ ਮਹੀਨੇ ਦਾ ਅਕਤੂਬਰ ਦਾ ਮਹੀਨਾ ਦਾ ਹੈਗਾ ਇਹੋ ਮਾਮਲੇ ਦੇ ਵਿੱਚ ਵੀ ਇਹ ਇਹ ਸੈਮ ਇਜ਼ ਅਕਿਊਜ਼ਡ ਸੈਮ ਦੇ ਸੈਮ ਦੇ ਦੇ ਮਤਲਬ ਆਮ ਲਾ ਕੇ ਦੋ ਪਰਚੇ ਮਲਾ ਕੇ ਤਿੰਨ ਪਰਚੇ ਮਤਲਬ ਪੰਜ ਇਹਦੇ ਤੇ ਪਰਚੇ ਦਰਜ ਨੇ ਇਹ ਇਸ ਟਾਈਮ ਤੇ ਇਸ ਟਾਈਮ ਦੇ ਇਹ ਅਮਰਤ ਦਾਲਮ ਤੇ ਜੱਗੂ ਭਵਨ ਗੁਰੇ ਇਹਦਾ ਮੇਨ ਸ਼ੂਟਰ ਸੀਗਾ 20 ਸਾਲ ਦਾ ਹੈਗਾ ਮਤਲਬ ਟ੍ਰਿਗਰ ਹੈਪੀ ਹੈਗਾ ਡੈਸਪਰੇਟ ਹੈਗਾ ਤੇ ਇਹ ਬਹੁਤ ਵੱਡੀ ਕਾਮਯਾਬੀ ਹੈ ਪਟਿਆਲਾ ਪੁਲਿਸ ਦੀ ਇਹਨਾਂ ਦੀ ਜਿਹੜੀ ਸਾਰੀ ਟੀਮ ਜਿਸ ਨੇ ਅਨਤਕ ਮਿਹਨਤ ਕਰਕੇ ਇਸ ਨੂੰ ਦਿੱਲੀ ਤੋਂ ਜਾ ਕੇ ਇਹਨਾਂ ਨੂੰ ਦਿਗੋਚਿਆ ਹੈਗਾ ਬਹੁਤ ਇਹੀ ਇਹਦੇ ਵਿੱਚ ਮਿਹਨਤ ਤੇ ਮੁਸ਼ਕਲਤ ਤੇ ਮਤਲਬ ਮਿਨਿਊਟਲੀ ਹਰ ਪਹਿਲੂ ਤੇ ਕੰਮ ਕੀਤਾ ਗਿਆ ਹਿਊਮਨੈਂਟ ਲਿੱਤੀ ਗਈ ਸਾਰੇ ਪਾਸੇ ਨਿਗਰੱਖੀ ਗਈ ਤੇ ਦਿੱਲੀ ਤੋਂ ਜਾ ਕੇ ਇਹਨਾਂ ਦੀ ਅਕੀਰਚ ਗ੍ਰਿਫਤਾਰੀ ਹੁੰਦੀ ਹੈ ਗੋਵਿੰਦਪੁਰਿਆ ਜਮੈਂ ਤੁਹਾਨੂੰ ਦੱਸਿਆ ਪੀਸ ਗੋਵਿੰਦਪੁਰੀ ਤੋਂ ਤੁਗਲਗਾ ਬਾਦ ਏਰੀਆ ਦੇ ਵਿੱਚੋਂ ਇਹਨਾਂ ਨੂੰ ਇੱਥੇ ਲਿਆ ਕੇ ਫਿਰ ਤੁਹਾਨੂੰ ਦੱਸਿਆ ਕਿ ਪੰਜ ਦਿਨ ਦਾ ਰਮਾ ਦੋਨੋਂ ਦਿੱਲੀ ਤੋਂ ਗ੍ਰਿਫਤਾਰ ਹੁਣ ਜਦੋਂ ਅਸੀਂ ਹਲੇ ਲੈ ਕੇ ਆਏ ਹਲੇ ਮੌਕੇ ਤੋਂ ਤਾਂ ਨਹੀਂ ਪਰ ਉਹਨਾਂ ਤੋਂ ਹੁਣ ਪੁੱਛ ਗਏ ਇਸ ਵਿੱਚ ਜੋ ਵੀ ਇਹਦੇ ਵਿੱਚ ਜੋ ਵੀ ਪੁੱਛ ਗਏ ਇਸ ਵਿੱਚ ਆਏਗਾ ਹਥਿਆਰ ਜਿਹੜਾ ਉਹਨਾਂ ਨੇ ਵੈਪਨ ਆਫ ਅ ਫੈਂਸ ਹੈਗਾ ਉਹ ਜੋ ਵੀ ਰਿਕਵਰੀਜ਼ ਹੋਣਗੀਆਂ ਔਰ ਇਹਨਾਂ ਦੇ ਪਰ ਇੱਕ ਕਾਲ ਜਿਹੜੀ ਹੈਗੀ ਅਪ੍ਰੀਲ ਇੰਮਰੀ ਇਨਵੈਸਟੀਗੇਸ਼ਨ ਜਿੰਨੀ ਇੱਕ ਜਵੇਂ ਆਪਾਂ ਕਹਿੰਦੇ ਨੇ ਆ ਵੀ ਲੈ ਕੇ ਆਉਂਦਾ ਕੱਲ ਉਹਨੂੰ ਦਿੱਲੀ ਦਾ ਸਫਰ ਸੀਗਾ ਫੀਲ ਨਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੈਗਾ ਕਿ ਅ ਅਗਲੀਆਂ ਜਿਹੜੀਆਂ ਕਾਫੀ ਵਾਰਦਾਤਾਂ ਜਿਹੜੀਆਂ ਹੈਗੇ ਜੜੀਆਂ ਇਹ ਪਲਾਨ ਕਰ ਰਹੇ ਸੀ ਉਹਨਾਂ ਨੂੰ ਅਸੀਂ ਵਿਫਲ ਕਰਨ ਦੇ ਵਿੱਚ ਸਫਲ ਹੋਏ ਹਾਂ ਸੋ ਉਹ ਇੱਕ ਬਹੁਤ ਇੱਕ ਉਹ ਵੀ ਇੱਕ ਬਹੁਤ ਵੱਡੀ ਪ੍ਰੀਵੈਂਸ਼ਨ ਆਫ ਅ ਕਰਾਈਮ ਇਜ਼ ਆਲਸੋ ਅ 빅 ਅਚੀਵਮੈਂਟ ਸੋ ਫॉर दैट ਬਟਾਲਾ ਪੁਲਿਸ ਇਸ ਪ੍ਰੇਜ਼ ਇਸ ਲਈ ਮੈਂ ਪ੍ਰੇਸ ਕਰਦਾ ਮੈਂ ਉਹ ਤਾਂ ਜੇਲ੍ਹ ਚੋਂ ਬੈਠ ਕੇ ਜਿਹੜੇ ਜੱਗੂ ਭਗਵਾਨਪੁਰੀ ਦੀ ਮਾਤਾ ਦੇ ਸੁਤਰਾ ਸੰ ਉਹਨੂੰ ਜੇਲ੍ਹ ਚੋਂ ਬੈਠ ਕੇ ਪਲਾਨ ਆਊਟ ਆਪਣੇ ਘਰ ਬਿਠਾਇਆ ਦੇਖੋ ਇਹ ਤਾਂ ਹਲੇ ਮੈਂ ਤੁਹਾਨੂੰ ਦੱਸ ਰਿਹਾ ਕਿ ਹਲੇ ਤਾਂ ਆਪਾਂ ਨੂੰ ਇਹ ਆਇਆ ਹੈਗਾ ਸਾਰਾ ਰੋਲ ਇਹਨਾਂ ਦਾ ਪਤਾ ਲੱਗੂਗਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਕਿਵੇਂ ਪਰ ਇਹਨਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦਾ ਫੋਰਨ ਹੈਂਡਲਰ ਦੱਸ ਰਿਹਾ ਤਾਂ ਅਮਰਦਾਲਮ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਇਸੇ ਇਲਾਕੇ ਦਾ ਹੀ ਹੈਗਾ ਤੇ ਪਲੱਸ ਜੱਗੂ ਭਗਵਾਨਪੁਰੀ ਆ ਇਸ ਤਰ੍ਹਾਂ ਕਿਵੇਂ ਈ ਮੋਡ ਆਫ ਇਹਨਾਂ ਦੀ ਕਮਿਊਨੀਕੇਸ਼ਨ ਸੀ ਉਹ ਸਾਰੀਆਂ ਤਾਰਾਂ ਮਤਲਬ ਉਹ ਤਾਂ ਪੁਰਤਗਾਲ ਤੋਂ ਬਾਅਦ ਹੀ ਸਾਹਮਣੇ ਆਣੀਆਂ ਪੰਜ ਦਿਨ ਦਾ ਸਾਡਾ ਪੁਲਿਸ ਰਿਪੋਰਟ ਹੈ ਅਸੀਂ ਉਹਦੇ ਵਿੱਚ ਮੰਨਦੇ ਆ ਬਾਅਦ ਵੱਧ ਜਾਏ ਇਹਨਾਂ ਦੇ ਜਿਹੜਾ ਰਵਾਨਗੀ ਆ ਜਾਂਦੇ ਉਹਨਾਂ ਦੇ ਇਹ ਪਹਿਲਾ ਮਿੰਨਾ ਟੱਚ ਹੈ ਇਹ ਮਿੰਨਾ ਟੱਚ ਸੀਗਾ ਟੱਚ ਤਾਂ ਸੀਗਾ ਬਾਕੀ ਜਿਹੜੀ ਸਾਰੀ ਕਿਉਂਕਿ ਜਿਹੜੇ ਮੇਨ ਲਾਈਮਲਾਈਟ ਵਿੱਚ ਆਂਦਾ ਜਦੋਂ ਇਹ ਸਤੰਬਰ ਤੇ ਅਕਤੂਬਰ ਦੇ ਵਿੱਚ ਸਤੰਬਰ ਦੇ ਵਿੱਚ ਕੁਲਵੰਤ ਸਿੰਘ ਦਾ ਮਰਡਰ ਕਰਦਾ ਤੇ ਅਕਤੂਬਰ ਦੇ ਮਹੀਨੇ ਵਿੱਚ ਡਬਲ ਮਰਡਰ ਕਰਦਾ ਕਾਕਾ ਬੁੱਲਵਾਲ ਦਾ ਤੇ ਪਲੱਸ ਜਿਹੜੇ ਅਨਫੋਰਚਨਟਲੀ ਇੱਕ ਕੰਨਵ ਮਹਾਜਨ ਸਾਹਿਬ ਸੀਗੇ ਤੇ ਉਹਨਾਂ ਦਾ ਉਹ ਉਹਦੀ ਉਹਦੀ ਫਿਰ ਜਿਹੜੀ ਗੱਲ ਵੀ ਆਪਣੇ ਹੋ ਗਈ ਤੇ ਮਤਲਬ ਸਾਰੀ ਗੱਲ ਉਹ ਫਿਰ ਸੀ ਜੀ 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 ਸਰ ਕਣੀ ਨੂੰ ਜੋੜਿਆ ਜਾਵੇ ਤਾਂ ਲੱਗਦਾ ਕਿ ਆਪਸ ਦੀ ਗੈਂਗਵਾਰ ਦਾ ਪਿੱਛੇ ਵਕਤ ਬਿਲਕੁਲ ਇਹਨਾਂ ਦਾ ਆਪਸ ਜਿਵੇਂ ਮੈਂ ਦੱਸਿਆ ਕਿ ਉਹਨੂੰ ਐਸੇ ਆ ਵੀ ਕਲਵੰਤ ਨੇ ਜਗੂ ਭਾਨਪੁਰੀਆ ਦੇ ਜਿਹੜੇ ਮਾਤਾ ਦਾ ਜਿਹੜਾ ਕਤਲ ਹੋਇਆ ਸੀ ਉਹਨਾਂ ਦੇ ਜਿਹੜੇ ਸ਼ੂਟਰਾਂ ਸੀ ਉਹਨਾਂ ਨੂੰ ਇਹ ਪਨਾਹ ਦਿੱਤੀ ਸੀ ਕਿ ਤੇ ਉਸ ਚੱਕਰ ਦੇ ਵਿੱਚ ਕਲਵੰਤ ਸਿੰਘ ਦਾ ਇਹ ਕਤਲ ਹੋਇਆ ਸੀ ਉਹਦੇ ਸ਼ਾਰਕ ਸੀ ਕਿ ਆਪਣਾ ਐਕਚੁਅਲ ਚ ਦਿੱਤੀ ਸੀ ਹੈ ਜੀ ਇਹ ਸ਼ਾਰਕ ਸੀਗਾ ਉਹਨੂੰ ਪਨਾ ਦਿੱਤੀ ਸੀ ਨਾ ਨਹੀਂ ਨਹੀਂ ਪਨਾ ਦਿੱਤੀ ਸੀ ਕਿ ਤਾਈਓ ਇਹਨੂੰ ਉਸ ਨੂੰ ਵੀ ਅਕਿਊਜ਼ਡ ਇਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਅਕਿਊਜ਼ਡ ਮਤਲਬ ਉਸ ਤਰ੍ਹਾਂ ਦਾ ਹਲੇ ਤਾਂ ਲੈ ਕੇ ਆਏ ਆ ਕਿ ਜੋ ਵੀ ਹੋਊਗਾ ਵੀਲ ਅਪਡੇਟ ਯੂ ਅਕੋਰਡਿੰਗਲੀ ਜਿਸ ਤਰ੍ਹਾਂ ਹੁੰਦਾ ਹਲੇ ਤਾਂ ਟਰੈਵਲਿੰਗ ਟਾਈਮ ਤੇ ਜਿੰਨਾ ਕ ਮਤਲਬ ਮੁੱਢਲੀ ਪੁੱਛ ਗਏ ਕਿਉਂਕਿ ਸਾਰਾ ਫਾਰਮੈਲਿਟੀਜ਼ ਉੱਥੇ ਵੀ ਥਾਣੇ ਦੇ ਵਿੱਚ ਲੋਕਲ ਪੁਲਿਸ ਦੀ ਦਿੱਲੀ ਪੁਲਿਸ ਦੀ ਇਹਦੇ ਵਿੱਚ ਮੈਂ ਸ਼ਲਾਘਾ ਕਰਾਂਗਾ ਕਿ ਉਹਨਾਂ ਨੇ ਬੜਾ ਸੋਨਾ ਕੋਆਪਰੇਸ਼ਨ ਕੀਤਾ ਉਹਨਾਂ ਦੇ ਐਸਐਪੀ ਸਾਹਿਬ ਨੇ ਆਪ ਉਦਮ ਕੀਤਾ ਇਸ ਗੱਲ ਨੂੰ ਸਾਰਾ ਕੋਆਰਡੀਨੇਸ਼ਨਸ ਪਰ ਸਾਰਾ ਆਪਰੇਸ਼ਨ ਨੂੰ ਸੁਪਰਵਾਈਜ਼ਨ ਤੇ ਹੈਂਡਲਿੰਗ ਐਸਐਪੀ ਸਾਹਿਬ ਨੇ ਬੜੀ ਵੇਕੂਬੀ ਨਿਭਾਈ ਹੈਗੀ ਹੈ ਉਥੋਂ ਤੁਗਲਕਾਬਾਦ ਏਰੀਆ ਚੋਂ ਪੀਐਸ ਗੋਵਿੰਦਪੁਰੀ ਸਾਊਥ-ਈਸਟ ਦਿੱਲੀ ਦੇ ਵਿੱਚੋਂ ਉਹ ਲੈ ਕੇ ਆਏ ਹਾਂ ਹਸਪਜਾਤ ਦਾ ਲੀਗਲੀ ਟੋਰ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ